ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰ ਰਹੀ ਹਾਂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪੋ ਆਪਣੇ ਘਰਾਂ ਨੂੰ ਧਰਮਸ਼ਾਲਾ ਬਣਾਉਣ ਦੇ ਲਈ ਸਹਿਜ ਪਾਠ ਆਰੰਭ ਕਰ ਰਹੀਆਂ ਨੇ। ਸੋ ਆਉਣ ਵਾਲੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਅੰਬਾਲਾ ਹਰਿਆਣਾ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਸਹਿਜ ਪਾਠ ਸੇਵਾ ਲਹਿਰ ਵੱਲੋਂ ਜੋ ਕਿ ਇਸ ਸਥਾਨ ਦੇ ਉੱਪਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੂੰ ਸਹਿਜ ਪਾਠ ਆਰੰਭ ਕਰਵਾਏ ਜਾ ਰਹੇ ਹਨ। ਜੋ ਸੰਗਤਾਂ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਿ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਸ਼ੁਰੂ ਨਹੀਂ ਕੀਤੇ, ਆਰੰਭ ਨਹੀਂ ਕੀਤੇ, ਸੋ ਉਹਨਾਂ ਦੀ ਸਹਿਜ ਪਾਠ ਆਰੰਭਤਾ ਦੀ ਅਰਦਾਸ ਆਉਣ ਵਾਲੀ ਇਕੱਤੀ ਤਰੀਕ ਨੂੰ ਇਸ ਸਥਾਨ ਦੇ ਉੱਪਰ ਹੋਏਗੀ। ਸੰਗਤਾਂ ਨੂੰ ਸਹਿਜ ਪਾਠ ਕਰਨ ਦੇ ਲਈ ਪੋਥੀਆਂ, ਸੈਂਚੀਆਂ ਹਿੰਦੀ ਤੇ ਪੰਜਾਬੀ ਦੇ ਵਿੱਚ ਬਿਲਕੁਲ ਫ੍ਰੀ ਸੇਵਾ ਦੇ ਵਿੱਚ ਦਿੱਤੀਆਂ ਜਾਣਗੀਆਂ। ਸੋ ਆਓ ਗੁਰੂ ਪਿਆਰਿਓ, ਦੇਖੋ ਕਿੱਡਾ ਵੱਡਾ ਸਥਾਨ ਹੈ। ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਇੱਕ ਛੱਜੂ ਝੀਵਰ ਦੇ ਕੋਲੋਂ ਗੀਤਾ ਦੇ ਅਰਥ ਕਰਵਾ ਲਏ ਸਨ, ਤੇ ਕੀ ਆਪਾਂ ਸਹਿਜ ਪਾਠ ਆਪਣੇ ਘਰਾਂ ਦੇ ਵਿੱਚ ਆਰੰਭ ਕਰਨਾ ਇੰਨਾ ਔਖਾ ਸਮਝ ਰਹੇ ਹਾਂ? ਸੋ ਕੋਈ ਵੀ ਔਖਾ ਨਹੀਂ, ਸੈਂਚੀਆਂ ਪੋਥੀਆਂ ਬਿਲਕੁਲ ਭੇਟਾ ਰਹਿਤ ਦੇਵਾਂਗੇ, ਸੰਥੇ ਵੀ ਨਾਲ ਅਸੀਂ ਕਰਵਾਵਾਂਗੇ ਤੁਹਾਨੂੰ। ਸੋ ਬਿਲਕੁਲ ਸੈਂਚੀਆਂ ਬਿਲਕੁਲ ਫ੍ਰੀ ਦੇ ਵਿੱਚ ਨੇ। ਵੱਧ ਚੜ੍ਹ ਕੇ ਸੰਗਤਾਂ ਇਕੱਤੀ ਤਰੀਕ ਨੂੰ ਸਵੇਰੇ ਦਸ ਵਜੇ ਦੀਵਾਨ ਹਾਲ ਦੇ ਵਿਖੇ ਪਹੁੰਚਣ ਦੀ ਖੇਚਲ ਕਿਰਪਾਲਤਾ ਕਰੋ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।